ਸਤਨਾ ਵਾਹਿਗੁਰੂ ਸਹਬ ਜੀਓ ਤੂੰ ਮੇਰਾ ਕਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਮੇਰਾ ਪ੍ਰਤਾ ਤੂੰ ਮੇਰਾ ਰਖਾ ਸਭਨੀ ਥਾਈ ਤਾਪ ਕੇ ਹਾ ਕਾੜਾ ਦਿਓ ਸੁਖੋ ਟਲ ਗੁਰਸੇਵੀਐ ਐਹਨ ਸਹਜਸ ਦਰਸ਼ਨ ਪਰ ਸੈਂ ਗੁਰੂ ਕੈ ਜਨਮ ਮਰਨ ਤੋ ਸਜਣ ਸਚਾ ਪਾਤਿ ਸਾ ਸਿਰ ਸਾਹੰਦੇ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਵੇਸਾ ਸਤਨਾਮ ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਘਰ ਦੂਜਾ ਗਰਬ ਮੈਂ ਆਪਨ ਸਿਮਰਨ ਦੇ ਤਹ ਤੂੰ ਰੱਖਣ ਹਾਰੇ ਪਾਪਕ ਸਾਗਰ ਅਥਾ ਲਹਿਰ ਮੈਂ ਤਾਰੂ ਤਾਰਨ ਹਾਰੇ ਮਾਟ ਕਰਬ ਮੈਂ ਆਪਨ ਸਿਮਰਨ ਦੇ ਤਹ ਤੁਮ ਰਾਖਣ ਹਾਰੇ ਪਾਵਕ ਸਾਗਰ ਅਥਾ ਲਹਿਰ ਮੈਂ ਤਾਰੂ ਤਾਰਨ ਹਾਰੇ ਮਾਡੋ ਤੂੰ ਠਾਕਰ ਸਿਰ ਮੋਰਾ ਇਹਾ ਉਹਾ ਤੁਹਾਰੋ ਤੋਰਾ ਕਿੱਤ ਕੋ ਮੇਰੇ ਸਮਾਨੈ ਕਰਨ ਹਾਰ ਤ੍ਰਿਣ ਜਾਣੈ ਤੂੰ ਦਾਤਾ ਮੰਗਣ ਕੋ ਸਗਲੇ ਦਾਨ ਦੇ ਪ੍ਰਭ ਭਨ ਖਿਨ ਮੈਂ ਅਬਰ ਖਿਨ ਮਹਿ ਅਬਰਾ ਅਚਰਜ ਚਲ ਤਤ ਮਾਰੇ ਰੂਡੋ ਪੂਡੋ ਗਹਿਰ ਗੰਭੀਰੋ ਜੋ ਅਗੰ ਅਪਾਰੇ ਸਾਧ ਸੰਗ ਜੋ ਤੁਮੈ ਮਲਾਇਓ ਤੋ ਸੁਣੀ ਤੁਮਾਰੀ ਬਾਣੀ ਆਨੰਦ ਪਿਆ ਪੇਖਤ ਹੀ ਨਾਨਕ ਪਰਤਾਪੁਰਖ ਨਿਰਵਾਣੀ ਸਾਧ ਸੰਗ ਜਉ ਤੁਮਹਿ ਮਲਾਇਓ ਤੋ ਸੁਣੀ ਤੁਮਾਰੀ ਬਾਣੀ ਅਨੰਦ ਪੇਖ ਤਹੀ ਨਾਨਕ ਪਰਤਾਪ ਪੁਰਖ ਨਿਰਵਾਣੀ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤੈ